ਦੇ ਕੇ ਆਏ ਤੇ ਉਦੋਂ ਟੀਮ ਆਈ ਸੀ ਇੱਥੇ, ਉਹ ਚੈੱਕ ਕਰਕੇ ਗਏ ਆ ਇਹਨਾਂ ਨੂੰ।
ਹੂੰ ਹੂੰ
ਉਹਨਾਂ ਨੇ ਇਹਨਾਂ ਨੂੰ ਮਤਲਬ ਹਦਾਇਤ ਕਰੀ ਸੀ ਕਮੇਟੀ ਨੂੰ ਵੀ ਇਹ ਉਰੇ ਗਿਰਨਾ ਨਹੀਂ ਚਾਹੀਦਾ।
ਹੂੰ
ਹੁਣ ਉਹ ਤਾਂ ਆਪਣੀ ਕਾਰਵਾਈ ਕਰਕੇ ਚਲੇ ਗਏ।
ਤੁਹਾਡੇ ਕੋਲ ਕੋਈ ਉਹਦਾ ਰਿਕਾਰਡ ਹੈਗਾ, ਕੋਈ ਟੀਮ ਦਾ, ਕੋਈ ਫੋਟੋਗ੍ਰਾਫਸ ਖਿੱਚੀਆਂ ਨੇ?
ਕਿੱਦਾਂ ਬਈ ਮਤਲਬ ਉਹਨੇ ਕਿ
ਜਦੋਂ ਟੀਮ ਨੇ ਵਿਜ਼ਿਟ ਕੀਤੀ ਉਦੋਂ ਤੁਸੀਂ ਉਹਦੀਆਂ ਗੱਡੀਆਂ ਦੀਆਂ, ਸਰਕਾਰੀ ਗੱਡੀ, ਸਰਕਾਰੀ ਕੋਈ ਫੋਟੋਗ੍ਰਾਫਸ ਨਹੀਂ ਮੇਰੀ ਪਲੀਜ਼, ਮੈਂ ਤੁਹਾਨੂੰ ਇਸ ਜਦੋਂ ਕੋਈ ਵਿਜ਼ਿਟ ਤੇ ਆਵੇ ਤਾਂ ਇਹ ਜਿਹਾ ਐਵੀਡੈਂਸ ਰੱਖ ਲਿਆ ਕਰੋ।
ਉਦੋਂ ਵਿਜ਼ਿਟ ਦੀ ਮੈਂ ਹੁਣ ਤੁਹਾਨੂੰ ਦੱਸਦਾ ਜੀ, ਅਸੀਂ ਵੀ ਫੋਟੋ ਕੋਈ ਨਹੀਂ ਹੈ ਸਾਡੇ ਕੋਲ। ਇਹ ਉਹਨਾਂ ਨੇ ਵੈਸੇ ਤਾਂ ਲੈਟਰ ਤਾਂ ਬਣਾਇਆ ਉਹਨਾਂ ਨੇ, ਉਹਨਾਂ ਨੇ ਜਦੋਂ ਵਿਜ਼ਿਟ ਕਰੀ ਹੈ ਉੱਥੋਂ ਤਾਂ ਮਤਲਬ ਟੂਰ ਪਾ ਕੇ ਆਏ ਆ ਉਹ।
ਉਹ ਮਿਲਿਆ ਤੁਹਾਨੂੰ? ਮੈਂ ਕਹਿੰਦਾ ਉਹ ਆਪਣੇ ਕੋਲ ਡਾਕੂਮੈਂਟਰੀ ਪ੍ਰੂਫ ਹੈ, ਉਹ ਛੱਡ ਦਿਓ।
ਨਹੀਂ, ਉਹ ਡਾਕੂ ਉਹ ਨਹੀਂ ਹੈ।
ਉਹ ਮੈਂ ਮੂੰਹ
ਹੁਣ ਲੋ, ਹੁਣ ਅਸੀਂ ਫੇਰ ਗਏ ਸੀ ਦੁਬਾਰੇ, ਹੁਣ ਅਸੀਂ ਗਏ ਸੀ ਪਿਛਲੇ ਹਫਤੇ, ਫਿਰ ਲੈਟਰ ਦੇ ਕੇ ਆਏ ਆ। ਹੁਣ ਉੱਥੇ ਜਿਹੜਾ ਐਸਡੀਓ ਹੈ ਉਹਨੇ ਮਤਲਬ ਸਾਨੂੰ ਕਿਹਾ ਤਾ ਵੀ ਮੈਂ ਬੁੱਧਵਾਰ ਤੋਂ ਬਾਅਦ ਵਿਜ਼ਿਟ ਕਰੂੰਗਾ ਉਹਦੇ, ਉਸ ਤੋਂ ਬਾਅਦ ਮੈਂ ਰਿਪੋਰਟ ਤਿਆਰ ਕਰਕੇ ਪਟਿਆਲੇ ਭੇਜੂੰਗਾ।
ਐਗਰੀ
ਪਟਿਆਲੇ ਜਾਊਗੀ, ਪਟਿਆਲੇ ਤੋਂ ਫਿਰ ਸਾਡਾ ਜਿਹੜਾ ਮਤਲਬ ਕਹਿੰਦਾ ਬੋਰਡ ਹੈ ਪੂਰਾ, ਉਹ ਫਿਰ ਮਤਲਬ ਇੱਥੇ ਵਿਜ਼ਿਟ ਕਰੂਗਾ।
ਸਹੀ ਹੈ।
ਉਹਦੇ ਵਿੱਚ ਫਿਰ ਕਮੇਟੀ ਨੂੰ ਮਤਲਬ ਕਹਿੰਦੇ ਵੀ ਅਸੀਂ ਉੱਥੇ ਪਟਿਆਲੇ ਬੁਲਾਵਾਂਗੇ।
ਹੂੰ
ਇਹ ਕਹਿੰਦੇ ਵੀ ਡੇਢ ਮਹੀਨੇ ਦਾ ਪ੍ਰੋਸੀਜਰ ਹੈ, ਉਹਨਾਂ ਨੇ ਸਾਨੂੰ ਇਹ ਦੱਸਿਆ ਸੀ।
ਇਹ ਅਮਰ ਜੀ, ਇੱਕ ਲੈਟਰ ਤੁਸੀਂ ਦਿਖਾ ਕੇ ਤੇ
ਉਹ ਲੈਟਰ ਸਾਡੇ ਕੋਲ ਹੈਗਾ ਉਹ।
ਦਿਖਾਓ ਨਾ ਫਿਰ।
ਬਾਕੀ ਡੀਸੀ ਸਾਹਿਬ ਨੂੰ ਅਸੀਂ, ਮੈਂ ਤੁਹਾਨੂੰ ਦੱਸਦਾ ਜੀ ਇੱਕ ਮਿੰਟ, ਡੀਸੀ ਸਾਹਿਬ ਨੂੰ ਵੀ ਅਸੀਂ ਲੈਟਰ ਹੈ।
ਮੈਂ ਤੁਹਾਡੇ ਨਾਲ ਐਗਰੀ ਕਰਦਾ ਮੈਂ ਪ੍ਰੋਸੀਜਰ ਇਹੀ ਪ੍ਰੋਸੀਜਰ ਇਹੀ ਫੋਲੋ ਹੋਣਾ, ਤੁਹਾਡੇ ਵਾਲਾ ਹੀ ਪ੍ਰੋਸੀਜਰ ਫੋਲੋ ਹੋਣਾ ਜਿਹੜਾ ਤੁਹਾਨੂੰ ਦੱਸਿਆ।
ਹਾਂ ਜੀ, ਬਾਕੀ ਨੰਬਰ ਦੋ ਸੁਣ ਲਓ ਮੇਰੀ ਗੱਲ।
ਪ੍ਰੋਸੀਜਰ ਇਹੀ ਹੈ ਜੀ।
ਹਾਂ ਜੀ,
ਜਦੋਂ ਕੋਈ ਵੀ ਕਾਗਜ਼ ਸਾਡੇ ਕੋਲ, ਕਿਸੇ ਕੋਲ ਵੀ ਐਨਓਸੀ ਨੂੰ ਆਂਦਾ, ਉਹ ਤੋਂ ਬਾਅਦ ਉੱਪਰੋਂ ਡਾਊਨ ਮਾਰਕ ਹੁੰਦਾ, ਜਿਹੜਾ ਲਾਸਟ ਆਫੀਸਰ ਆ ਉਹਦੇ ਕੋਲ ਆ ਜਾਂਦਾ, ਭਾਵੇਂ ਉਹ ਐਸਡੀਓ ਭਾਵੇਂ ਉਹ ਐਕਸੀਅਨ। ਉਹ ਡਿਪੈਂਡ ਕਰਦਾ ਐਕਸੀਅਨ ਨੇ ਖੁਦ ਵਿਜ਼ਿਟ ਕਰਨੀ ਸਾਈਟ ਦੀ ਜਾਂ ਐਸਡੀਓ ਤੋਂ ਰਿਕਮੈਂਡ ਕਰਾਣੀ, ਉਹ ਡਿਪੈਂਡ ਕਰਦਾ ਐਕਸੀਅਨ ਤੇ। ਉਹਨੇ ਐਸਡੀਓ ਨੂੰ ਭੇਜਤਾ, ਐਸਡੀਓ ਨੇ ਆਪਣਾ ਮੌਕਾ ਦੇਖਿਆ, ਮੌਕਾ ਦੇਖ ਕੇ ਉਹਨੇ ਰਿਪੋਰਟ ਕਰਕੇ ਭੇਜ ਦੇਣੀ ਉੱਪਰ। ਅੱਜ ਦਸ਼ਮੇਸ਼ ਕਲੋਨੀ, ਨਿਊ ਮਾਸਟਰ ਕਲੋਨੀ ਤੇ ਇੰਪੀਰੀਅਲ ਵਿਊ ਵਾਲੇ ਜਿਹੜੇ ਰੈਜ਼ੀਡੈਂਟਸ ਆ, ਉਹਨਾਂ ਨੇ ਜਿਹੜਾ ਉਹਨਾਂ ਦਾ ਮੁੱਖ ਮੁੱਦਾ ਹੈ ਡੰਪਿੰਗ ਗਰਾਊਂਡ ਦਾ, ਉਹਦੇ ਤੇ ਇੱਕ ਮੀਟਿੰਗ ਬੁਲਾਈ ਸੀ, ਜਿਹਦੇ ਵਿੱਚ ਸਾਰੇ ਇਹਨਾਂ ਤਿੰਨੇ ਕਲੋਨੀਆਂ ਦੇ ਵਸਨੀਕ ਇਕੱਠੇ ਹੋਏ, ਜਿਹਦੇ ਵਿੱਚ ਇਸ ਗਰਾਊਂਡ ਨੂੰ ਚੁਕਾਉਣ ਵਾਸਤੇ, ਡੰਪਿੰਗ ਗਰਾਊਂਡ ਨੂੰ ਇੱਥੋਂ ਖਤਮ ਕਰਨ ਵਾਸਤੇ ਮੁੱਖ ਵਿਚਾਰ ਕੀਤੀ ਗਈ, ਜਿਹਦੇ ਵਿੱਚ ਫੈਸਲੇ ਲਏ ਗਏ ਹਨ ਕਿ ਸਭ ਵੱਖ-ਵੱਖ ਜਿਹੜੀਆਂ ਰਿਪਰੈਜ਼ੈਂਟੇਸ਼ਨਾਂ ਨੇ ਦਿੱਤੀਆਂ ਜਾਣਗੀਆਂ। ਰਿਪਰੈਜ਼ੈਂਟੇਸ਼ਨਾਂ ਦੇਣ ਤੋਂ ਬਾਅਦ ਜੇਕਰ ਕਿਸੇ ਲੈਵਲ ਤੇ ਕੋਈ ਵੀ ਅਫਸਰ ਜਾਂ ਕੋਈ ਵੀ ਵਿਭਾਗ ਇਸ ਦੀ ਸੁਣਵਾਈ ਨਹੀਂ ਕਰਦਾ, ਤਾਂ ਉਸ ਤੋਂ ਅੱਗੇ ਜਿਹੜਾ ਕੋਰਟ ਦਾ ਸਹਾਰਾ ਹੈ ਉਹ ਲੈਣ ਦੀ ਕਾਰਵਾਈ ਆਰੰਭ ਕਰ ਦਿੱਤੀ ਜਾਵੇਗੀ। ਇਸ ਤੋਂ ਬਿਨਾਂ ਦੂਸਰਾ ਜਿਹੜਾ ਭਖਦਾ ਮੁੱਦਾ ਸੀ, ਸਾਰੇ ਪੁਰਾਣੇ ਸ਼ਹਿਰ ਨੂੰ ਬਚਾਉਣ ਵਾਸਤੇ ਜਿਹੜੀ ਨਦੀ ਦੇ ਵਿੱਚ ਸਵਾਮੀ ਜੀ ਦੀ ਕੁਟੀਆ ਦੇ ਨਾਲ ਮਿੱਟੀ ਪਾ ਕੇ ਕਲੋਨੀ ਕੱਟੀ ਜਾ ਰਹੀ ਹੈ, ਉਹਦੇ ਤੇ ਵੀ ਕਾਫੀ ਵਿਚਾਰ ਕੀਤੀ ਗਈ ਹੈ, ਜਿਹਦੇ ਤੇ ਸਰਵ- ਸਰਵਜਨਕ ਤੌਰ ਤੇ ਇਹੀ ਹੋਇਆ ਕਿ ਜਿਹੜਾ ਨਦੀ ਦਾ ਵਹਾਅ ਹੈ, ਉਹਨੂੰ ਕਿਸੇ ਤਰ੍ਹਾਂ ਰੋਕਣ ਤੋਂ ਹਟਾਇਆ ਜਾਵੇ ਤੇ ਉਹਦੇ ਤੇ ਵੀ ਇਸ ਕੇਸ ਦੇ ਵਿੱਚ ਵਿਚਾਰ ਕੀਤੀ ਗਈ ਹੈ, ਜਿਸ ਦੇ ਵਿੱਚ ਅਗਲੀ ਮੀਟਿੰਗ ਦੇ ਵਿੱਚ ਰਿਪਰੈਜ਼ੈਂਟੇਸ਼ਨਾਂ ਦੇਣ ਤੋਂ ਬਾਅਦ ਅਗਲਾ ਫੈਸਲਾ ਲਿਆ ਜਾਊਗਾ ਵੀ ਇਸ ਦੇ ਵਿੱਚ ਕੋਰਟ ਕੇਸ ਕੀਤਾ ਜਾਵੇ ਜਾਂ ਉਹਦੇ ਵਿੱਚ ਸਟੇ ਲਈ ਜਿਹੜੀ ਵੀ ਲੋੜ ਹੈ, ਉਹ ਕਾਰਵਾਈ ਕੀਤੀ ਜਾਵੇ। ਤੇ ਸਾਡੀ ਇਹ ਸਾਰੀ ਜ਼ਿਲ੍ਹਾ ਪ੍ਰਸ਼ਾਸਨ ਨੂੰ, ਸਾਰੀ ਸਰਕਾਰ ਨੂੰ, ਸਾਰੇ ਕਲੋਨੀ ਵਾਸੀਆਂ ਦੀ ਵੱਲੋਂ ਇਹ ਅਪੀਲ ਹੈ ਕਿ ਜਿਹੜੇ ਇਹ ਸਾਡੇ ਦੋ ਭਖਦੇ ਮੁੱਦੇ ਨੇ, ਜਿਹਦੇ ਨਾਲ ਕਿ ਡੰਪਿੰਗ ਗਰਾਊਂਡ ਲੱਗਣ ਨਾਲ ਇੱਥੇ ਸਾਹਮਣੇ ਸਟੇਡੀਅਮ ਹੋਣ ਕਰਕੇ, ਸਕੂਲ ਨੇੜੇ ਹੋਣ ਕਰਕੇ, ਆਬਾਦੀ ਹੋਣ ਕਰਕੇ ਉਹਨਾਂ ਦੀਆਂ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ। ਇਹਨੂੰ ਢੁਕਦੀ ਜਗ੍ਹਾ, ਜਿੱਥੇ ਕਿ ਪਹਿਲਾਂ ਸ਼ਹਿਰ ਦਾ ਐਸਟੀਪੀ ਬਣਾਇਆ ਗਿਆ ਹੈ, ਉਹਦੇ ਨੇੜੇ ਹੀ ਸ਼ਹਿਰ ਦਾ ਡੰਪਿੰਗ ਗਰਾਊਂਡ ਬਣਾਇਆ ਜਾਵੇ। ਤੇ ਅਸੀਂ ਅਪੀਲ ਕਰਦੇ ਹਾਂ ਵੀ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਸਾਡੀ ਇਸ ਅਪੀਲ ਨੂੰ ਸੁਣੇਗੀ। ਤੇ ਦੂਸਰਾ, ਜਿਹੜਾ ਨਦੀ ਦੇ ਵਿੱਚ ਹੈ, ਨਦੀ ਦੇ ਵਹਾਅ ਨੂੰ ਰੋਕਣ ਵਾਸਤੇ ਮਿੱਟੀ ਦੀ ਭਰਤੀ ਕੀਤੀ ਜਾ ਰਹੀ ਹੈ ਕੁਝ ਡਿਵੈਲਪਰਾਂ ਵੱਲੋਂ, ਪਰ ਅਸੀਂ ਸਾਰੇ ਪੁਰਾਣੇ ਵਸਨੀਕ ਹੋਣ ਕਰਕੇ ਅਸੀਂ ਇੱਥੇ ਦੀ ਜੈਵਿਕ ਜੀਓਗ੍ਰਾਫੀਕਲ ਸਥਿਤੀ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਜਿਸ ਨਾਲ ਇਸ ਨਦੀ ਦਾ ਪਾਣੀ ਪਿੱਛੋਂ ਓਵਰਫਲੋ ਹੋ ਕੇ ਸਾਰੇ ਸ਼ਹਿਰ ਦੇ ਵਿੱਚੋਂ ਨਿਕਲਦਾ ਹੈ। ਇਸ ਕਰਕੇ ਅਪੀਲ ਕਰਦੇ ਹਾਂ ਵੀ ਰੂਲਾਂ ਦੇ ਅਨੁਸਾਰ ਚੈੱਕ ਕਰਦੇ ਹੋਏ ਜੋ ਵਾਟਰ ਕੋਰਸ ਹੈ, ਉਹਦੇ ਵਿੱਚ ਭਰਤੀ ਪਾਉਣ ਤੋਂ ਸਾਰੇ ਸੰਬੰਧਿਤ ਵਿਭਾਗ ਨੇ ਉਹ ਇਸ ਕਾਰਵਾਈ ਨੂੰ ਆਪਣੇ ਪੱਧਰ ਤੇ ਰੋਕਣ, ਨਹੀਂ ਤਾਂ ਮਜਬੂਰਨ ਇਸ ਏਰੀਏ ਦੇ ਨਿਵਾਸੀਆਂ ਨੂੰ ਕੋਰਟ ਦਾ ਸਹਾਰਾ ਲੈਣ ਲਈ ਜਾਣਾ ਪਵੇਗਾ। ਧੰਨਵਾਦ।
ਠੀਕ ਹੈ ਜੀ।